ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ।
ਹਾਂਜੀ ਹਾਂਜੀ।
ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ, ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ।
ਗਲਤ ਆ ਸਰ।
ਤੁਸੀਂ ਆਪਣੇ ਬੱਚੇ ਕੱਲ੍ਹ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਜੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ। ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੀਏ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ?
ਐ ਸਰ, ਲੰਘ ਜਾਓ।
ਚੰਗਾ ਲੱਗਦਾ
ਸਰ, ਨਹੀਂ ਲੱਗਦਾ।
ਹੈ ਕੋਈ ਗੱਲ? ਇਹ ਤੁਹਾਡੇ ਛੋਟੇ ਛੋਟੇ ਬੱਚੇ ਕੱਲ੍ਹ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ।
ਨਹੀਂ ਗਲਤ।
ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ।
ਹਾਂਜੀ ਹਾਂਜੀ।
ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ, ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ।
ਗਲਤ ਆ ਸਰ। ਹਾਂਜੀ।
ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ? ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਇਹ ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ?
ਹਾਂਜੀ ਹਾਂਜੀ ਸਰ, ਹਾਂਜੀ। ਹਾਂਜੀ ਹਾਂਜੀ ਸਰ।
ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾ ਹੈਗਾ?
ਨਹੀਂ, ਸਹੀ ਆ ਸਰ ਗੱਲ ਤੁਹਾਡੀ।
ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ।
ਗਲਤ ਗੱਲ ਹੈ। ਹਾਂਜੀ ਹਾਂਜੀ।
ਸੱਚੀ ਗੱਲ ਬੇਟਾ। ਯਾਰ ਇਹਨੇ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ ਹੈ।
ਸਰ, ਬਣੀ ਇੱਥੇ ਘਿਓ ਸਰਪੰਚ ਸਾਹਿਬ ਨੇ ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਲਦੇ ਸਰ, ਗਲ ਪੈਂਦੇ ਸੀ।
ਬਣਾਓ ਯਾਰ, ਫਿਰ ਜੁੱਤੀ ਕਾਹਦੇ ਨਹੀਂ ਫੇਰਦੇ ਕਿਉਂ? ਤੇ ਗੱਲ ਪੈਂਦੇ ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਹੈਗੇ। ਲੈ ਹੁਣ ਗੱਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ, ਦੇਖ।
ਸਰ ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਸਰ, ਪੁਲਿਸ ਵੀ ਛੱਡ ਦਿੰਦੀ ਸੀ।
ਜੇ ਘ- ਜੇ ਘਰ ਦੇ ਘਰ ਨਾਲ ਜੋ ਇਹਦਾ ਇਹਦਾ ਉਜਾੜਦਾ ਤੁਸੀਂ ਮੈਨੂੰ ਦੱਸਿਓ
ਸਰ, ਉਦੋਂ ਪੁਲਿਸ ਵੀ ਛੱਡ ਦਿੰਦੀ ਸੀ, ਜਦੋਂ ਫੜਦੇ ਸੀ ਨਾ ਛੱਡ ਦਿੰਦੇ ਸੀ। ਇੱਥੇ ਸਰ ਬੜਾ ਕੁਝ ਕੀਤਾ ਜੀ।
ਬੇਟਾ। ਜੇ ਜਿਸ ਜਿਸ ਦੀ ਗੱਲ ਹੋ ਗਈ, ਜਿਸ ਦੀ ਗੱਲ ਹੋ ਗਈ, ਜਿਸ ਦੀ ਹੁਣ ਦੀ ਗੱਲ ਹੋ ਗਈ।
ਹਾਂਜੀ ਜੀ।
ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਹੀ ਨਹੀਂ ਦੇਖਣੇ ਹੈਗੇ?
ਹਾਂਜੀ ਹਾਂਜੀ।
ਫਿਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ ਵਾ।
ਤੇ ਲਿਆ ਕਿਹੜਾ ਘਰ ਇਹਦਾ ਸਾਡੇ?
ਉਹ ਪੁਲਿਸ ਵੀ ਛੱਡ ਦਿੰਦੀ ਸੀ ਤੇ ਦੂਜੇ ਦਿਨ ਇਧਰੋਂ ਆਉਂਦੇ ਤੇ ਉਧਰੋਂ ਛੱਡ ਦਿੰਦੇ ਗਲਤ ਨਹੀਂ।
ਆਂਢ ਗੁਆਂਢ 'ਚ ਚੱਲਦਾ ਹੈ, ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ? ਫਿਰ ਆ ਮਾਤਾ ਸਾਰੀ ਬੈਠੀ ਹੈ, ਮਾਤਾ ਤੁਸੀਂ ਕੋਈ ਨਹੀਂ ਦੱਸ ਕੇ ਰਾਜੀ ਹੈਗੇ ਹੋ। ਤੁਸੀਂ ਆਪਣੇ ਬੱਚੇ ਕੱਲ੍ਹ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਜੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ। ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੀਏ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ? ਫਿਰ।
ਪਿੰਡ ਕੱਲਾ ਵਿਖੇ ਪਹੁੰਚੇ ਹੋ ਸਰ, ਕੀ ਇੱਥੇ ਘਟਨਾ ਹੋਈ? ਇੱਥੇ ਤੁਸੀਂ ਮੌਕੇ ਤੇ ਪੁੱਜੇ ਹੋ ਹੁਣ।
ਜਿਹੜੇ ਅੱਜ ਕੱਲ੍ਹ ਦੇ ਹਾਲਾਤ ਚੱਲ ਰਹੇ ਹੈਗੇ ਆ, ਸਾਨੂੰ ਪੰਜਾਬ ਸਰਕਾਰ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਬਿਲਕੁਲ ਸਖਤ ਹਦਾਇਤਾਂ ਹੈਗੀਆਂ, ਜਿਹਦੇ ਵਿੱਚ ਚਿੱਟਾ ਹੋ ਗਿਆ, ਗੈਂਗਸਟਰ ਹੋ ਗਿਆ, ਇਹਨੂੰ ਆਪਾਂ ਫਿਨਿਸ਼ ਕਰਨਾ, ਪੰਜਾਬ ਦੇ ਚੰਗੇ ਮਾਹੌਲ ਲਈ ਹੀ ਲੈ ਕੇ ਆਉਣਾ ਹੈਗਾ। ਉਸੇ ਦੇ ਸਬੰਧ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਅਸੀਂ ਲਿਸਟ ਬਣਾਈ ਹੈਗੀ ਹੈ। ਹਰ ਪਿੰਡ ਦੇ ਮੋਹਤਬਰ ਬੰਦਿਆਂ ਤੋਂ ਅਸੀਂ ਲਿਸਟਾਂ ਲਿੱਤੀਆਂ, ਕਿਹੜੇ ਕਿਹੜੇ ਬੰਦੇ ਜਿਹੜੇ ਮਾੜੇ ਨੇ, ਜਿਹੜੇ ਗੈਂਗਸਟਰ ਵਾਲੇ ਪਾਸੇ ਪੈਰ ਰੱਖਦੇ ਨੇ, ਜਿਹੜੇ ਚਿੱਟੇ ਵਾਲੇ ਪਾਸੇ ਪੈਰ ਰੱਖਦੇ ਨੇ, ਤੇ ਉਹਨਾਂ 'ਚ ਇਸ ਬੰਦੇ ਦਾ ਨਾਮ ਵੀ ਵਿੱਚ ਸੀਗਾ। ਇਹਨੂੰ ਬਾਬਾ ਬਾਬਾ ਕਰਕੇ ਨਾਂ ਕਹਿੰਦੇ ਕਿ ਤੇ ਇਹਦੇ ਘਰੇ ਅਸੀਂ ਸਵੇਰੇ ਰੇਡ ਕੀਤੀ ਸੀਗੀ ਤੇ ਰੇਡ ਕਰਨ ਦੇ ਬਾਅਦ ਇਹਨਾਂ ਨੇ ਕੀ ਕੀਤਾ ਹੈਗਾ ਵੀ ਉਸ ਬੰਦੇ ਨੂੰ ਸਾਡੇ ਤੋਂ ਛੁਡਾ ਲਿਆ ਜੀ। ਛੁਡਾਉਣ ਤੋਂ ਬਾਅਦ ਸਾਡੀ ਸਾਰੀ ਗੱਡੀ ਤੋੜ ਦਿੱਤੀ ਜੀ। ਉਸ ਤੋਂ ਬਾਅਦ ਇਹਨੇ ਫਾਇਰ ਕੀਤੇ ਸਾਡੇ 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 ਮੁਲਾਜ਼ਮਾਂ ਦੇ ਉੱਪਰ, ਗੱਡੀ ਸਾਰੀ ਫਾਇਰ ਨਾਲ ਟੁੱਟ ਗਈ ਹੈਗੀ। ਸੋ ਇਹ ਇਹਨਾਂ ਦਾ ਇੱਥੇ ਸੀਗਾ। ਹੁਣ ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈਗਾ। ਇਹੀ ਇਕੱਲੀ ਫੈਮਿਲੀ ਹੈ ਜਿਹੜੀ ਇੱਥੇ ਆਹ ਕੰਮ ਕਰਦੀ ਹੈਗੀ। ਪੰਚਾਇਤ ਨੇ ਵੀ ਪੂਰਾ ਇਹਨੂੰ ਸਮਝਾ ਕੇ ਦੇਖ ਲਿਆ, ਆਂਢ ਗੁਆਂਢ ਨੇ ਵੀ ਸਮਝਾ ਲਿਆ, ਪਰ ਇਹ ਨਹੀਂ ਸਮਝੇ। ਹੁਣ ਇਹਨਾਂ ਦਾ ਅਸੀਂ ਕਾਗਜ਼ ਦੇਖ ਰਹੇ ਹਾਂ, ਇਹਨਾਂ ਦੇ ਘਰ ਦੇ ਜਿਹੜੇ ਹੈਗੇ ਡਾਕੂਮੈਂਟ ਕੇਸ ਦੇ ਨੇ ਜੀ, ਇੰਨੀ ਆਮਦਨ ਕਿੱਥੋਂ ਹੈਗੀ, ਅੰਦਰ ਗ੍ਰੇਨਾਈਟ ਲੱਗਾ ਹੋਇਆ ਹੈਗਾ ਸਾਰਾ। ਤੇ ਅਸੀਂ ਜਲਦ ਤੋਂ ਜਲਦ ਹੋਏਗਾ ਵੀ ਇਹਨੂੰ ਅਸੀਂ ਡਿਸਪੋਜ਼ ਆਫ ਕਰਾ ਕੇ ਤੇ ਇਹਨੂੰ ਪੰਜਾਬ ਸਰਕਾਰ ਦੇ ਖਾਤੇ 'ਚ ਹੀ ਪਾਵਾਂਗੇ।
ਕੋਈ ਹਮਲਾ ਹਮਲੇ ਦੌਰਾਨ ਪੁਲਿਸ ਕਰਮੀ ਦੇ ਵੀ ਸੱਟ ਲੱਗੀ ਕਿਸੇ ਦੇ?
ਹਾਂ, ਸਾਡੇ ਵੀ ਸਾਡੇ ਜੀ ਵਰਦੀਆਂ ਸਾਡੀ ਫਾੜੀ ਗਈਆਂ, ਉਸ ਤੋਂ ਇੱਟਾਂ ਉੱਟਾਂ ਬੜੇ ਇਹਨਾਂ ਨੇ ਮਾਰੀਆਂ, ਤੋਂ ਫਾਇਰ ਮਾਰਿਆ। ਪਹਿਲੇ ਤਾਂ ਪਹਿਲੇ ਫਾਇਰ ਚਾਰ ਕੁ ਇਹਨਾਂ ਨੇ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਫਿਰ ਜਦੋਂ ਖਤਮ ਹੋ ਗਈ ਫਿਰ ਇੱਟਾਂ ਮਾਰਨ ਸ਼ੁਰੂ ਕਰ। ਇਹਦਾ ਮੁਸ਼ਕਿਲ ਨਾਲ ਚਲੋ ਬਚਾ ਕੇ ਬਚਾਅ ਹੋ ਗਿਆ, ਨਹੀਂ ਤੇ ਬਹੁਤ ਵੱਧ ਵੱਧ ਜਾਣਾ ਸੀ ਕੰਮ ਜੀ ਇਹਦਾ।
ਸਰ, ਹੁਣ ਕੀ ਕਾਰਵਾਈ ਕੀਤੀ ਜਾਊਗੀ ਇਹਨਾਂ ਤੇ?
ਹੁਣ ਐਫ ਆਈ ਆਰ ਲੌਜ ਕੀਤੀ ਜਾਏਗੀ। ਹੁਣ ਹਾਲੇ ਤਾਂ ਭੱਜੇ ਹੈਗੇ ਆ, ਇਹਨਾਂ ਨੂੰ ਲੱਭਿਆ ਜਾਏਗਾ। ਕੋਰਡਨ ਸਾਰਾ ਲੱਗਾ ਹੋਇਆ ਹੈਗਾ। ਸਵੇਰੇ ਚਾਰ ਵਜੇ ਦੀ ਰੇਡ ਹੈਗੀ ਹੈ ਸਾਡੇ। ਹੁਣ ਤੁਸੀਂ ਦੇਖ ਲਓ, ਛੇ, ਸਾਢੇ ਛੇ, ਸੱਤ ਵੱਜ ਗਏ ਹੈਗੇ ਤੇ ਸਾਰਾ ਹੀ ਜਿਹੜਾ ਹੈਗਾ ਪ- ਪਿੰਡ ਸੀਲ ਕੀਤਾ ਹੈਗਾ। ਇਹਨਾਂ ਨੂੰ ਲੱਭ ਰਹੇ ਵੀ ਕਿਤੇ ਕਿਤੇ ਘਰ ਘਰ ਜਾ ਕੇ ਵੀ ਹਾਂ ਵੀ ਕਿੱਥੇ ਕਿਤੇ। ਜਿਸ ਵੇਲੇ ਮਿਲਣਗੇ, ਜੋ ਲੀਗਲ ਪ੍ਰੋਸੈਸ ਹੋਏਗਾ ਉਹੀ ਕਰਾਂਗੇ।